ਦੇਖੋ ਜੀ, ਜਿਹੜਾ ਨਾਭਾ, ਇਹ ਪਤਾ ਤੁਹਾਨੂੰ ਕੁਝ ਪਿਛਲੇ ਦਿਨਾਂ ਤੋਂ ਲੈ ਕੇ ਬੜੀ ਚਰਚਾ ਦੇ ਵਿੱਚ ਆ। ਚਰਚਾ ਇਹ ਨਹੀਂ ਕਿ ਕੋਈ ਵੱਡਾ ਤੀਰ ਮਾਰਿਆ ਸੀ ਨੇ, ਯਾਨੀ ਕਲੰਕਿਤ ਜਿਹੜਾ ਨਾਭਾ ਹੋਇਆ ਟਰਾਲੀਆਂ ਦੀ ਚੋਰੀ ਨੂੰ ਲੈ ਕੇ, ਕਿਉਂਕਿ ਸੰਭੂ ਦੇ ਉੱਤੇ ਲਗਭਗ ਚੌਦਾਂ ਮਹੀਨੇ ਜਿਹੜਾ ਮੋਰਚਾ ਚੱਲਿਆ, ਉੱਥੇ ਸਰਕਾਰ ਦੀ ਸਹਿ ਦੇ ਉੱਤੇ ਜਿਹੜੀਆਂ ਝਾੜੂ ਪਾਰਟੀ ਨੇ, ਪੰਜਾਬ ਸਰਕਾਰ ਨੇ ਯਾਨੀ ਇਹ ਮੋਰਚਾ ਖੜਾ ਖਿਲਾਰਿਆ ਸੀਗਾ, ਉਸ ਮੋਰਚੇ ਦੇ ਜਿਹੜੀਆਂ ਟਰਾਲੀਆਂ ਨੇ ਬਾਈ ਉਹ ਪਿੰਡਾਂ ਚੋਂ ਮਿਲ ਰਹੀਆਂ ਨੇ। ਜਿਵੇਂ ਕਿ ਪਹਿਲਾਂ ਦੇਖੋ, ਜਦੋਂ ਇਹ ਮੋਰਚਾ ਖਿਲਾਰ ਖਿਲਾਰਨ ਤੋਂ ਬਾਅਦ ਜਿਹੜਾ ਆ ਮਨਦੀਪ ਸਿੱਧੂ ਬਾਈ ਕਹਿੰਦਾ ਵੀ, ਕਹਿੰਦਾ ਕੱਲੀ ਕੱਲੀ ਜਿਹੜੀ ਟਰਾਲੀ ਆ ਉਹ ਮੈਂ ਆਪਣੀ ਹੈਂਡਓਵਰ ਕਰੂੰਗਾ, ਪ੍ਰੋਵਾਈਡ ਮੈਂ ਕਰਵਾਉਂਗਾ, ਕਿਉਂਕਿ ਮੈਂ ਇਹਨਾਂ ਦੀ ਰਾਖੀ ਮੈਂ ਕਰਨੀ ਆ। ਬਿਨਾਂ ਆਧਾਰ ਕਾਰਡ ਤੋਂ ਕਹਿੰਦਾ ਮੈਂ ਤੁਹਾਨੂੰ ਘਰਾਂ ਦੇ ਵਿੱਚ ਇਹ ਟਰਾ- ਕਿਸੇ ਨੂੰ ਟਰਾਲੀ, ਦੇਖੋ ਕਿਸੇ ਵੀ ਕਿਸਾਨ ਨੂੰ ਉੱਥੋਂ ਬਿਨਾਂ ਆਧਾਰ ਕਾਰਡ ਤੋਂ ਟਰਾਲੀ ਨਹੀਂ ਰੱਖਣ ਦਿੱਤੀ। ਪਰ ਜਿਹੜੇ ਇਹਨਾਂ ਦੇ ਚਹੇਤੇ ਆ ਝਾੜੂ ਪਾਰਟੀ ਦੇ ਸੀਗੇ ਜਾਂ ਇਹਨਾਂ ਦੇ ਪਿੰਡਾਂ ਦੇ, ਮਤਲਬ ਇਹ ਕਹਿ ਸਕਦੇ ਆ ਜਿਹੜੇ ਆ ਛੋਟੇ ਵਰਕਰ ਸੀਗੇ ਬਾਈ, ਉਹਨਾਂ ਨੂੰ ਟਰਾਲੀਆਂ ਉੱਥੋਂ ਲੈ ਪਾਉਣ ਵਾਸਤੇ ਖੁੱਲ੍ਹ ਸੀਗੀ। ਸੋ ਉਹਨਾਂ ਦੇ ਸੰਬੰਧਿਤ ਪਹਿਲਾਂ ਤਾਂ ਦੇਖੋ ਘਨੌਰ ਦੇ ਵਿੱਚ ਦਰਜਨਾਂ ਟਰਾਲੀਆਂ ਨੇ ਜਿਹੜੀਆਂ ਉਹਨਾਂ ਦੇ ਘਰਾਂ ਦੇ ਮਿਲਦੀਆਂ ਨੇ ਉਹਨਾਂ ਦੇ ਚਹੇਤਿਆਂ ਤੋਂ। ਉਹ ਤੋਂ ਬਾਅਦ ਜਾ ਕੇ ਨਾਭੇ ਦੇ ਵਿੱਚ ਆ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਾਈ ਤਰੀਕ ਨੂੰ ਜਦੋਂ ਸਾਨੂੰ ਪਤਾ ਲੱਗਦਾ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਆ ਪੱਪੂ ਪੰਕਜ, ਉਹਦੇ ਦੋ ਟਰਾਲੀਆਂ ਦਾ ਸਮਾਨ ਆ ਬਰਾਮਦ ਹੁੰਦਾ, ਐਫ ਆਈ ਆਰ ਚੋਰੀ ਦਾ ਜਿਹੜਾ ਪਰਚਾ ਉਹਦੇ ਤੇ ਕੱਟ ਜਾਂਦਾ। ਸੋ ਉਹਦੀ ਵੀ ਜਿਹੜੀ ਗ੍ਰਿਫਤਾਰੀ ਵਾਸਤੇ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਆ। ਉਹ ਤੋਂ ਬਾਅਦ ਬਈ ਅਜੇ ਰਸਤੇ 'ਚ ਆਉਂਦੇ ਸੀਗੇ, ਆਹ ਟਰਾਲੀ ਬਈ ਸਾਨੂੰ ਪਤਾ ਲੱਗਦਾ ਇਹ ਲਗਭਗ ਜਿੱਦਣ ਬਾਈ ਤਰੀਕ ਨੂੰ ਅਸੀਂ ਰਾਤ ਨੂੰ ਐਕਸ਼ਨ ਕਰਦੇ ਆ, ਇਹ ਜਾਣੀ ਬਾਈ ਦੀ ਰਾਤ ਨੂੰ ਇੱਥੇ ਇਹ ਟਰਾਲੀ ਆਉਂਦੀ ਆ, ਜਿਹੜਾ ਕਲੇ ਮਾਜਰੀ ਤੋਂ ਗੌਲ ਨੂੰ ਰਸਤਾ ਜਾਂਦਾ, ਕੱਚਾ ਰਸਤਾ ਜਾਂਦਾ, ਉੱਥੇ ਬਰੋਟਾ ਸੂਏ ਦੇ ਨਾਲ ਕੋਈ ਖੜੀ ਕਰ ਜਾਂਦਾ ਬਾਈ। ਦੋ ਦਿਨ ਚਾਰ ਦਿਨ ਅਸੀਂ ਦੇਖਦੇ ਆ ਵੀ ਸ਼ਾਇਦ ਕਿਸੇ ਦੀ ਹੋਊ ਲੈ ਜੂ, ਪਰ ਜਦੋਂ ਇਹ ਪਿੰਡ ਵਾਲੇ ਵੀਰਾਂ ਨੇ ਇੱਥੇ ਪੁੱਛਣਾ ਕਿ ਪੁੱਛ ਕੇ ਸ਼ੁਰੂ ਕੀਤੀ ਤਾਂ ਇਹ ਟਰਾਲੀ ਦਾ ਇਹ ਟਰਾਲੀ ਸਾਨੂੰ ਲਾਵਾਰਸ ਮਿਲੀ। ਸੋ ਉਹ ਟਰਾਲੀ ਬਾਈ ਅਸੀਂ ਸਿੱਧੀ ਸਿੱਧੀ ਕਹਿ ਸਕਦੇ ਹਾਂ, ਇਹ ਜਿਹੜੇ ਝਾੜੂ ਪਾਰਟੀ ਦੇ ਵੱਡੇ ਆਗੂ ਕਹਾਉਂਦੇ ਆਪਦੇ ਆਪ ਨੂੰ, ਇਹ ਬਾਈ ਡਾਕੂ ਹੈ ਡਾਕੂ। ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹ ਸੰਭੂ ਮੋਰਚੇ ਦਾ ਸਮਾਨ ਲਿਆ ਕੇ ਰੱਖਿਆ ਹੋਇਆ। ਸੋ ਇੱਕ ਟਰਾਲੀ ਨਾਭੇ ਦੇ ਵਿੱਚ ਆਹ ਲਾਵਾਰਸ ਬਾਈ ਟਰਾਲੀ ਖੜੀ ਆ, ਇਹ ਟਰਾਲੀ ਸਾਨੂੰ ਮਿਲੀ ਆ। ਇਹਦੀ ਅਸੀਂ ਜਿਹੜੀ ਛਾਣਬੀਣ ਕਰਕੇ ਯਾਨੀ ਜਿਹੜੇ ਬੰਦੇ ਜਿਹੜੇ ਸਾਡੇ ਕਿਸਾਨ ਭਰਾ ਦੀ ਆ ਉਹਦੇ ਤੇ ਕੁੱਪੜ ਦੀ ਕਰਾਂਗੇ। ਸੋ ਸਾਨੂੰ ਖਦਸ਼ਾ ਇਹ ਆ ਵੀ ਚਾਰ ਤੋਂ ਪੰਜ ਟਰਾਲੀਆਂ ਜਿਹੜੀਆਂ ਉਹ ਨਾਭੇ ਦੇ ਵਿੱਚ ਆਈਆਂ ਨੇ, ਹਜੇ ਇੱਕ ਦੋ ਟਰਾਲੀਆਂ ਉੱਥੋਂ ਮਿਲ ਗਈਆਂ, ਤੀਜੀ ਇਹ ਆ, ਹਜੇ ਤਿੰਨ ਟਰਾਲੀਆਂ ਦੇ ਕਰੀਬ ਜਾਣੀ ਸਾਨੂੰ ਸ਼ੱਕ ਪੈ ਰਹੀ ਆ ਵੀ ਇਹ ਇੱਥੇ ਹੀ ਨਾਭੇ ਦੇ ਇਲਾਕੇ ਦੇ ਵਿੱਚ ਘੁੰਮ ਰਹੀਆਂ ਨੇ ਜਾਂ ਡਰਦੇ ਉਹ ਘਰਾਂ ਦੇ ਵਿੱਚ ਬੰਦ ਕਰੀ ਬੈਠੇ ਆ। ਸੋ ਤੁਹਾਡੇ ਮਾਧਿਅਮ ਨਾਲ ਇੱਕ ਇਹ ਗੱਲ ਕਹਿਣੀ ਚਾਹੁੰਦੇ ਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕੁੱਕੜ ਪਿੰਡ ਦੇ ਵਿੱਚ ਪੰਧੇਰ ਸਾਹਿਬ ਨੇ ਗੱਲ ਕਹੀ ਸੀ ਕਿ ਭਗਵੰਤ ਮਾਨਾ ਤੇਰੀ ਹਿੱਕ ਚੋਂ ਕੱਢਾਂਗੇ, ਆਹ ਹਿੱਕ ਚੋਂ ਕੱਢਣ ਵਾਲੀ ਗੱਲ ਆ ਬਾਈ, ਕਿਉਂਕਿ ਜਦੋਂ ਸਰਕਾਰ ਦੇ ਧੌਣ ਤੇ ਗੋਡਾ ਧਰਿਆ ਜਾਂਦਾ, ਇਹਨਾਂ ਚੋਰਾਂ ਦੇ ਗਰਦਨ ਤੇ ਗੋਡਾ ਧਰਿਆ ਜਾਂਦਾ, ਫੇਰ ਬਾਈ ਇਹ ਖੱਡਾਂ ਚੋਂ ਨਿਕਲਦੇ ਆ। ਉਸੇ ਤਰ੍ਹਾਂ ਬਾਈ ਇੱਕ ਡਰ ਦੇ ਮਾਰੇ ਖੱਡ ਚੋਂ ਨਿਕਲ ਕੇ ਟਰਾਲੀ ਰਸਤੇ 'ਚ ਖੱਡ- ਜਿਹੜੀ ਸੁਨਸਾਨ ਜਗ੍ਹਾ ਤੇ ਖੜਾ ਕੇ ਗਏ ਆ। ਸੋ ਇਹ ਪੂਰੇ ਨਾਭੇ ਵਾਸਤੇ ਵੀ ਸ਼ਰਮਨਾਕ ਗੱਲ ਆ ਔਰ ਜਿਹੜੇ ਆਪ ਖੱਬੀ ਖਾਨ ਲੀਡਰ ਕਹਾਉਂਦੇ ਆ, ਇਹਨਾਂ ਵਾਸਤੇ ਵੀ ਸ਼ਰਮ, ਕਿਉਂਕਿ ਬਾਈ ਅਸੀਂ ਸਿੱਧਾ ਸਿੱਧਾ ਨਾਂ ਝਾੜੂ ਪਾਰਟੀ ਦਾ ਲੈਂਦੇ ਆ, ਕਿਉਂਕਿ ਉਹ ਸਰਕਾਰ ਬਾਈ ਜਿਹੜੀ ਪੰਜਾਬ ਸਰਕਾਰ ਆ, ਜਿਹੜਾ ਉਹ ਮੋਰਚਾ ਸੀ ਉਸ ਪੰਜਾਬ ਸਰਕਾਰ ਦੇ ਅੰਡਰ ਸੀਗਾ। ਸਾਰੇ ਜਿਹੜੇ ਵਿਧਾਇਕ ਵਰਕਰ ਉਹ ਝਾੜੂ ਪਾਰਟੀ ਦੇ ਸੀ ਉੱਥੇ। ਸੋ ਅਸੀਂ ਸਿੱਧਾ ਸਿੱਧਾ ਅਟੈਕ ਜਿਹੜਾ ਕਰਦੇ ਆ ਉਹ ਝਾੜੂ ਪਾਰਟੀ ਦੇ। ਅਸੀਂ ਤਾਂ ਇਹ ਮੰਨਦੇ ਆ ਵੀ ਬਾਈ ਗੁਰਦੇਵ ਮਾਨ ਦਾ ਹੱਥ ਹੋ ਸਕਦਾ ਇਹਦੇ 'ਚ, ਮੁੱਖ ਮੰਤਰੀ ਤੱਕ ਤਾਰਾਂ ਜੁੜੀਆਂ ਹੋ ਸਕਦੀਆਂ ਨੇ, ਕਿਉਂਕਿ ਬਾਈ ਇਹਨਾਂ ਨੇ ਥੱਲੇ ਵਾਲੇ ਵਰਕਰ ਖੁੱਲੇ ਇਹਨਾਂ ਦੀਆਂ ਬਾਗਡੋਰਾਂ ਛੱਡ ਰੱਖੀਆਂ ਨੇ। ਸੋ ਇਹ ਇੱਜ਼ਤ ਦੇ ਵੀ ਮਾੜੇ ਆ।